ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਸਾਨੂੰ ਇੰਨਾ ਪਿਆਰ ਕਰ ਰਹੇ ਆ। WhatsApp ਤੇ ਵੀ ਕਰ ਰਹੇ ਆ, WhatsApp group ਵਾਲੇ ਵੀ ਕਰ ਰਹੇ ਆ, ਜਿਹੜੇ WhatsApp ਤੇ ਅੱਜਕੱਲ ਆਨਲਾਈਨ ਸੂਟ ਮੰਗਾ ਰਹੇ ਆ, ਬਹੁਤ ਸੋਹਣਾ ਗੁੱਡ ਰਿਸਪੌਂਸ ਦੇ ਰਹੇ ਆ। ਜਿਨ੍ਹਾਂ ਭੈਣਾਂ ਨੂੰ ਵਿਸ਼ਵਾਸ ਹੈ ਵੀ ਬਾਜ਼ਾਰ ਨਾਲੋਂ ਸਿਰਫ Nirmal chand di Hatti ਤੇ ਕੱਪੜਾ ਦੋ ਤਿੰਨ ਸੌ ਪੰਜ ਸੌ ਰੁਪਏ ਸਸਤਾ ਮਿਲਣਾ ਹੈ, ਤਾਂ ਬਹੁਤ ਬਹੁਤ ਧੰਨਵਾਦ ਜੀ। ਦੇਖੋ, ਆ ਗਰਮ ਸੂਟ ਲੈ ਕੇ ਆ ਰਿਹਾ, ਨਾਲ ਜੀ ਸੀਕੁਐਂਸ ਵਰਕ ਹੋਇਆ। ਬਾਜ਼ਾਰ ਦੇ ਵਿੱਚ ਅੱਜਕੱਲ ਇੱਕ ਹਜ਼ਾਰ ਪੰਜਾਹ ਰੁਪਏ ਦਾ ਸੂਟ ਵਿਕ ਰਿਹਾ, ਜਿਹਨੂੰ ਬੁਰ ਨਹੀਂ ਆਣੀ। ਪਿਓਰ ਸੀਕੁਐਂਸ ਵਰਕ ਹੋਇਆ ਜੀ, ਚੈੱਕ ਕਰੋ, ਘੇਰੇ ਦੇ ਪੂਰਾ ਸੀਕੁਐਂਸ ਵਰਕ ਆ, ਨਾਲ ਆਏਗਾ ਸਟਾਲ। ਸ਼ਾਲ ਨਹੀਂ, ਸਟਾਲ। ਕਈ ਭੈਣਾਂ ਸ਼ਾਲ ਕਹਿ ਦਿੰਦੇ ਆ, ਕਈ ਸ਼ਾਲ ਕਹਿ ਦਿੰਦੇ ਆ। ਅਸੀਂ ਸ਼ਾਲ ਨਹੀਂ ਕਹਿ ਰਹੇ, ਅਸੀਂ ਕਹਿ ਰਹੇ ਹਾਂ ਸਟਾਲ। ਦੇਖੋ, ਫੁੱਲ ਢਾਈ ਮੀਟਰ ਦਾ ਸਟਾਲ ਹੈ ਜੀ। ਰੇਟ ਦਾ ਪੂਰਾ ਓਪਨ ਚੈਲੰਜ ਹੋਏਗਾ ਜੀ, ਫੁੱਲ ਗਾਰੰਟੀ ਹੋਊਗੀ ਰੇਟ ਦੀ ਪੂਰੇ ਪੰਜਾਬ ਦੀ, ਜਿੱਥੋਂ ਮਰਜ਼ੀ ਰੇਟ ਟਰਾਈ ਕਰ ਲਓ। ਆ ਦੇਖੋ, ਗਲੇ ਦੀ ਸੀਕੁਐਂਸ ਹੋਇਆ, ਚੈੱਕ ਕਰਾਓ ਮੇਰੀ ਭੈਣ ਭੈਣਾਂ ਨੂੰ। ਦੇਖੋ, ਪੂਰਾ ਸੀਕੁਐਂਸ ਦਾ ਕੰਮ ਹੋਇਆ ਜੀ ਗਲੇ ਤੇ, ਠੀਕ ਹੈ ਜੀ। ਘੇਰੇ ਦੇ ਪੂਰਾ ਸੀਕੁਐਂਸ ਦਾ ਕੰਮ ਹੋਇਆ। ਕਲਰ ਚਾਰਟ ਪੰਜ ਆ, ਡਿਜ਼ਾਈਨ ਆਪਣੇ ਕੋਲ ਵੀ ਪੰਜ ਆ ਗਏ ਨੇ, ਜਿੰਨੇ ਮਰਜ਼ੀ ਲਓ। ਬਸ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਫੋਲੋ ਕਰਨਾ ਤੇ YouTube channel ਤੇ ਜਾ ਕੇ ਸਬਸਕ੍ਰਾਈਬ ਕਰਨਾ ਵੀ ਮੇਰੀਆਂ ਭੈਣਾਂ ਦਾ ਤੇ ਫਾਇਦਾ ਹੋ ਸਕੇ, ਵੀ ਉਹ ਲਟੀਚਣ ਨਾ। ਅਸੀਂ ਇਹ ਚਾਹੁੰਦੇ ਆ ਜੇ ਵੀਡੀਓ ਨੂੰ ਫੋਲੋ ਸ਼ੇਅਰ ਨਹੀਂ ਕਰੋਗੇ ਤਾਂ ਅਸੀਂ ਬਿਲਕੁਲ ਵੀ ਸੂਟ ਸੇਲ ਨਹੀਂ ਕਰਾਂਗੇ। ਜਿਨ੍ਹਾਂ ਨੂੰ ਭਰੋਸਾ, ਜਿਹੜੇ ਕਰ ਰਹੇ ਹੋ ਫਟਾਫਟ ਲੈ ਰਹੇ ਨੇ। ਬਹੁਤ ਹੀ ਸੋਹਣਾ ਪਿਆਰ ਮਿਲ ਰਿਹਾ ਜੀ, ਹੱਸ ਕੇ ਪਿਆਰ ਮਿਲ ਰਿਹਾ। ਕਲਰ ਚਾਰਟ ਦੇਖੋ ਕਿੰਨੇ ਪਿਆਰੇ ਆ ਰਹੇ। ਰੇਟ ਦਵਾਂਗਾ ਸਿਰਫ ਸੱਤ ਸੌ ਰੁਪਏ, ਬਿਲਕੁਲ ਫ੍ਰੀ ਸ਼ਿਪਿੰਗ। ਲੈਣ ਦੇ ਚਾਹਵਾਨ ਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸ਼ੇਅਰ ਕੀਤੇ ਬਗੈਰ ਅਸੀਂ ਬਿਲਕੁਲ ਸੂਟ ਨਹੀਂ ਸੇਲ ਕਰਨਾ। ਮਿਲਣਾ ਕਿੱਥੋਂ? Nirmal chand di Hatti, ਪੁਰਾਣੀ ਕਚਹਿਰੀ ਵਾਲੀ ਸਾਈਡ, ਮੇਨ ਬਾਜ਼ਾਰ ਜੀਰਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ।